ਖੰਨੇ ਵਾਲੇ ਤਾਂ ਛੇਤੀ ਛੇਤੀ ਆ ਜਾਓ ਤੇ ਕੱਪੜੇ ਲੈ ਜਾਓ, ਇੰਨੇ ਸਸਤੇ ਰੇਟ 'ਚ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਨਾਲੇ ਕੁਆਲਿਟੀ ਇੱਕ ਨੰਬਰ ਆ, ਇੱਕ ਵਾਰੀ ਲੈ ਕੇ ਵਿਊ ਜ਼ਰੂਰ ਦਿਓ। ਲਾਈਨਾਂ ਵਾਲੀ ਕਿੰਨੀ ਪਿਆਰੀ ਆ। ਇਹਦਾ ਐਡਰੈਸ ਪੁੱਛ ਕੇ ਤੁਹਾਨੂੰ ਦੱਸ ਦਿੰਨੇ ਆ ਕਿੱਥੇ ਆ, ਨੰਬਰ ਮੈਂ ਥੱਲੇ ਪਾ ਦੂੰਗਾ। ਦੇਖੋ ਕਿੰਨੀ ਪਿਆਰੀ ਸ਼ਰਟ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਦੋ ਡਿਜ਼ਾਈਨ ਆ, ਬਹੁਤ ਸੋਹਣੀ ਆ ਯਾਰ, ਹਨਾ। ਜਿਹੜੀ ਚੀਜ਼ ਅੱਜ ਕੱਲ੍ਹ ਚੱਲਦੀ ਹੈ ਇਹਨੇ ਉਹੀ ਲਿਆਉਣੀ ਆ, ਆਪ ਵੀ ਉਹੀ ਚੀਜ਼ ਪਾਉਂਦਾ। ਸੋਹਣੇ ਕੱਪੜੇ ਨੇ, ਦੇਖੋ ਕਿੰਨਾ ਤੋਂ ਰੇਟ ਪੁੱਛ ਲੈਂਦੇ ਆ ਵੀ ਕਿੰਨੇ ਕੁ ਦੀ ਆ।
ਇਹ ਚਾਰ ਸੌ ਦੀ ਹੈ ਭਾਜੀ, ਪੈਕਿੰਗ ਵਾਲੀ।
ਅੱਛਾ, ਇਹ ਚਾਰ ਸੌ ਦੀਆਂ ਨੇ ਸਾਰੀਆਂ, ਸਾਢੇ ਚਾਰ ਦੀਆਂ ਪੈਂਟਾਂ, ਚਾਰ ਸੌ ਰੁਪਏ ਦੀਆਂ ਸ਼ਰਟਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਨਵੀਂ ਵੀਡੀਓ। ਤੁਹਾਨੂੰ ਦਿਖਾਉਂਦੇ ਆ ਕੱਪੜੇ, ਸੋਹਣੇ ਸੋਹਣੇ ਕੱਪੜੇ ਰੱਖੇ ਹੁੰਦੇ ਨੇ ਵੀਰ ਨੇ, ਬਹੁਤ ਮਿਹਨਤ ਕਰੀ ਹੈ ਵੀਰ ਨੇ। ਆਪਾਂ ਤੁਹਾਨੂੰ ਰੇਟ ਪੁੱਛ ਕੇ ਦੱਸਦੇ ਹਾਂ ਸਾਰੇ ਕੱਪੜਿਆਂ ਦਾ। ਸਪੋਰਟ ਕਰੋ ਦੱਬ ਕੇ, ਨਵੀਂ ਉਮਰ ਦਾ ਮੁੰਡਾ ਏ। ਕੱਪੜੇ ਬਹੁਤ ਸੋਹਣੇ ਰੱਖੇ ਹੋਏ ਨੇ, ਰੇਟ ਵੀ ਜਮਾਂ ਹੀ ਘੱਟ ਆ, ਜਾਇਜ਼ ਰੇਟ ਆ, ਲੈਣ ਵਾਲੇ ਕੱਪੜੇ ਨੇ। ਖੰਨੇ ਦੇ ਵਿੱਚ ਦੁਕਾਨ ਆ, ਤੁਹਾਨੂੰ ਕੱਪੜੇ ਵੀ ਦਿਖਾਵਾਂਗੇ ਦੋ ਦੋ ਚਾਰ ਚਾਰ, ਰੇਟ ਵੀ ਦੱਸਾਂਗੇ। ਵੀਰ ਨਾਲ ਗੱਲ ਕਰਕੇ ਪੁੱਛਦੇ ਹਾਂ ਆਪਾਂ, ਕੱਪੜਿਆਂ ਦੀ ਡਿਟੇਲ ਲੈਂਦੇ ਹਾਂ ਸਾਰਿਆਂ ਦੀ। ਲੋਰਾਂ ਲੂਰਾਂ, ਜੀਨਾਂ ਬਹੁਤ ਕੁਝ ਪਿਆ ਵੀਰ ਕੋਲ। ਠੰਡ ਵਾਲੇ ਕੱਪੜੇ ਵੀ ਇਸ ਟਾਈਮ ਸਾਂਭੇ ਹੋਏ ਨੇ, ਕੋਟ, ਬਹੁਤ ਚੀਜ਼ਾਂ ਪਈਆਂ ਤੁਹਾਡੇ ਦਿਖਾਉਣ ਵਾਲੀਆਂ, ਤੁਹਾਡੇ ਲੈਣ ਵਾਲੀਆਂ। ਵੀਰ ਨੇ ਮਿਹਨਤ ਬਹੁਤ ਕਰੀ ਆ, ਮੋਟਰਸਾਈਕਲ ਦੇ ਉੱਤੇ ਬੈਗ ਟੰਗ ਕੇ ਬਹੁਤ ਦੂਰ ਦੂਰ ਤੱਕ ਕੱਪੜੇ ਵੇਚ ਕੇ ਆਉਂਦਾ ਰਿਹਾ। ਅੱਜ ਦੇ ਟਾਈਮ ਵੀਰ ਨੇ ਦੁਕਾਨ ਕਰੀ ਆ ਉਰੇ। ਸਪੋਰਟ ਕਰੋ ਵੀਰ ਨੂੰ, ਨੰਬਰ ਵੀ ਮੈਂ ਪਾਉਂਗਾ, ਨਾਲੇ ਕੱਪੜੇ ਦਿਖਾਉਂਦੇ ਆ। ਐ ਨਾ ਸੋਚੋ ਵੀ ਘੱਟ ਰੇਟ ਆ, ਕੱਪੜੇ ਦੀ ਕੁਆਲਿਟੀ ਲੋ ਹੋਊਗੀ, ਕੱਪੜਾ ਉਹੀ ਆ, ਵੀਹ ਪੰਜਾਹ ਰੁਪਏ ਛੱਡ ਕੇ ਵੀਰ ਵੇਚੀ ਜਾਂਦਾ ਏ। ਵੀਰ ਕਹਿੰਦਾ ਬਸ ਕਮਾਈ ਨਹੀਂ ਕਰਨੀ, ਆਪਾਂ ਬੰਦੇ ਹੀ ਜੋੜਨੇ ਨੇ, ਹੋਰ ਕੁਝ ਨਹੀਂ ਕਰਨਾ। ਆਪਾਂ ਗੱਲ ਕਰਕੇ ਤੁਹਾਨੂੰ ਦਿਖਾਉਂਦੇ ਆ ਕੱਪੜੇ। ਕੀ ਹਾਲ ਆ ਨਿਤਿਨ ਵੀਰੇ, ਕਿਵੇਂ ਹੋ ਜੀ?
ਕੀ ਹਾਲ ਆ ਪਾਲੀ ਵੀਰੇ? ਠੀਕ ਠਾਕ? ਵਧੀਆ ਭਾਜੀ।
ਵਧੀਆ।
ਹਾਂਜੀ, ਠੀਕ ਹੈ ਪਾਲੀ ਵੀਰੇ, ਓਕੇ ਹੈ।
ਹੋਰ ਕੰਮ ਕਾਰ ਵਧੀਆ ਜੀ? ਤੇ ਦਿਖਾਇਓ ਆਪਾਂ ਨੂੰ, ਦਿਓ ਡਿਟੇਲ ਕੱਪੜੇ, ਟੀ ਸ਼ਰਟਾਂ ਦਿਖਾਇਓ ਤਾਂ ਆਪਣੇ ਕੋਲ ਕਿਹੜੀਆਂ ਕਿਹੜੀਆਂ ਨੇ ਗਰਮੀ ਵਾਲੀਆਂ।
ਟੀ ਸ਼ਰਟ ਟੀ ਸ਼ਰਟ ਦਿਖਾ ਦਿੰਦਾ ਜੀ। ਟੀ ਸ਼ਰਟ ਵਾਲੀ ਵੀਰੇ ਬਹੁਤ ਪਈਆਂ ਨੇ।
ਅੱਛਾ ਠੀਕ ਆ, ਦਿਖਾ ਦਿਓ ਵੈਰਾਈਟੀ ਮਾੜੀ ਜੀ ਹੋਰ ਹੈ ਨਾ, ਚਾਰ ਪੰਜ ਟੀ ਸ਼ਰਟਾਂ ਦਿਖਾ ਦਿਓ। ਆਹ ਦੇਖੋ ਟੀ ਸ਼ਰਟ, ਬਹੁਤ ਸੋਹਣਾ ਸਟਾਫ ਆ, ਨਾਈਕੀ ਦੀ ਆ, ਕੋਈ ਲੋ ਕੁਆਲਿਟੀ ਨਹੀਂ ਹੈਗੀ, ਕੁਆਲਿਟੀ ਇੱਕ ਨੰਬਰ ਆ। ਮੈਂ ਵੀ ਆਇਆ ਉਰੇ, ਮੈਂ ਵੀ ਕੋਲ ਲੈ ਕੇ ਜਾਊਂਗਾ।
ਆ ਲਓ ਵੀਰੇ, ਇੱਕ ਆਹ ਡਿਜ਼ਾਈਨ ਹੈ।
ਆਹ ਖੋਲੀ ਮਾੜੀ ਜੀ ਦੀਵਾਰ 'ਚ, ਦੇਖੋ ਕਿੰਨੀ ਸੋਹਣੀ ਹੈ। ਰੇਟ ਸਾਰੀਆਂ ਦਾ ਇੱਕੇ ਹੋਊਗਾ?
ਹਾਂਜੀ ਵੀਰੇ,
ਮਾੜੀ ਜੀ ਦਿਖਾ ਦੇ ਦੋ ਚਾਰ ਹਨਾ ਡਿਜ਼ਾਈਨ, ਆਪਾਂ ਰੇਟ ਦਾ ਆਪਾਂ ਦੱਸ ਦਿੰਨੇ ਆ।
ਓਕੇ। ਆ ਲਓ, ਇੱਕ ਆਹ ਕਾਲਰ 'ਚ ਆ।
ਆਹ ਦੇਖੋ ਪੋਲੋ ਦੀ ਬਹੁਤ ਸੋਹਣੀ ਟੀ ਸ਼ਰਟ ਆ। ਲੋ ਜੀ ਕਿੰਨਾ ਪਿਆਰਾ ਕਲਰ ਆ, ਬਹੁਤ ਸੋਹਣੀ ਟੀ ਸ਼ਰਟ ਆ, ਕੱਪੜਾ ਵੀ ਬਹੁਤ ਸੋਹਣਾ ਏ। ਇਹ ਉਹੋ ਜਿਹੀ ਲਿਆਉਂਦਾ ਜਿਹੜੀ ਚੀਜ਼ ਵਿਕੇ ਸ਼ੌਂਕੀਆ ਤੌਰ ਤੇ ਹਨਾ, ਜਿਹੜੀ ਚੀਜ਼ ਅੱਜ ਕੱਲ੍ਹ ਚੱਲਦੀ ਹੈ ਇਹਨੇ ਉਹੀ ਲਿਆਉਣੀ ਆ, ਆਪ ਵੀ ਉਹੀ ਚੀਜ਼ ਪਾਉਂਦਾ ਏ। ਬਹੁਤ ਸੋਹਣੇ ਕੱਪੜੇ ਨੇ, ਦੇਖੋ ਕਿੰਨਾ ਪਿਆਰਾ ਕਲਰ ਆ, ਕਿੰਨੀ ਸੋਹਣੀ ਟੀ ਸ਼ਰਟ ਆ, ਬਹੁਤ ਸੋਹਣੀ ਟੀ ਸ਼ਰਟ ਆ। ਆਪਾਂ ਵੀਰ ਤੋਂ ਰੇਟ ਪੁੱਛ ਲੈਂਦੇ ਆ ਵੀ ਕਿੰਨੇ ਕੁ ਦੀਆਂ ਨੇ ਇਹ। ਵੀਰੇ ਰੇਟ ਦੱਸੀ ਇਹਦਾ ਹੁਣ ਕੀ ਆ?
ਰੇਟ ਵੀਰੇ ਸਾਢੇ ਤਿੰਨ ਸੌ ਹੀ ਲੱਗੂਗੀ ਇਹ ਸਾਰੀ।
ਸਾਢੇ ਤਿੰਨ ਸੌ ਰੁਪਏ ਦੀਆਂ ਨੇ ਇਹ ਹੈ, ਇੱਕ ਟੀ ਸ਼ਰਟ ਸਾਢੇ ਤਿੰਨ ਸੌ ਦੀ ਹੈ।
ਹਾਂਜੀ ਵੀਰੇ, ਸਾਰੀ।
ਆਹ ਕੱਢੀ ਦਾ ਬਹੁਤ ਸੋਹਣੀ ਹੈ ਯਾਰ, ਆਹ ਦੇਖ ਕਿੰਨਾ ਪਿਆਰੀ ਟੀ ਸ਼ਰਟ ਆ, ਸਾਢੇ ਤਿੰਨ ਸੌ ਰੁਪਏ ਦੀ ਸਿਰਫ।
ਹਾਂਜੀ ਵੀਰੇ,
ਬਹੁਤ ਸੋਹਣੀ ਕੁਆਲਿਟੀ ਆ, ਗਰਮੀ ਜਮਾ ਨਹੀਂ ਆਊਗੀ, ਬਹੁਤ ਸੋਹਣੀ ਆ।
ਓਕੇ ਸਟਾਕ।
ਸਾਢੇ ਤਿੰਨ ਸੌ ਦੀਆਂ ਜਿੰਨੀਆਂ ਟੀ-ਸ਼ਰਟਾਂ ਪਈਆਂ ਨੇ ਵਿਦਆਊਟ ਕਾਲਰ ਟੀ ਸਾਢੇ ਤਿੰਨ ਸੌ ਦੀਆਂ ਨੇ।
ਹਾਂਜੀ ਵੀਰੇ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਭਾਜੀ। ਹਾਂਜੀ,
ਵੀਰ ਤੋਂ ਆ ਕੇ ਲੈ ਕੇ ਜਾਓ, ਉਰੇ ਲਾਈਨ ਲਾ ਦਿਓ ਗਾਹਕਾਂ ਦੀ ਵੀਡੀਓ ਦੇਖ ਕੇ। ਬਹੁਤ ਸੋਹਣੇ ਕੱਪੜੇ ਨੇ। ਤੇ ਕਾਲਰ ਵਾਲੀਆਂ ਦਿਖਾਇਓ ਤਾਂ, ਬਹੁਤ ਪਿਆਰਾ ਪੀਸ ਆ ਯਾਰ ਇਹ ਵੀ।
ਕਾਲਰ
ਹੋਰ ਦਿਖਾ ਦੇ ਪੰਜ ਸੱਤ, ਸਾਰੀਆਂ ਤਾਂ ਆਪਾਂ ਦਿਖਾ ਵੀ ਨਹੀਂ ਸਕਦੇ ਕਿਉਂਕਿ ਬਹੁਤ ਮਾਲ ਪਿਆ ਹੈ। ਆ ਵਾਈਟ ਕਲਰ, ਪੱਗ ਬੰਨ੍ਹਦੇ ਨੇ ਜਿਹੜੇ ਮੇਰੇ ਵੀਰ ਭਰਾ, ਉਹਨਾਂ ਲਈ ਵੀ ਬਹੁਤ ਸੋਹਣੀਆਂ ਟੀ-ਸ਼ਰਟਾਂ ਪਈਆਂ ਵੀਰ ਕੋਲ। ਬਹੁਤ ਪਿਆਰੇ ਪਿਆਰੇ ਕਲਰ ਪਏ ਨੇ, ਸਿੰਪਲ ਨਾਲੇ ਸੋਬਰ, ਬਹੁਤ ਸੋਹਣੀਆਂ ਨੇ। ਇਹਦਾ ਵੀ ਆਪਾਂ ਰੇਟ ਪੁੱਛ ਲਾਂਗੇ ਵੀਰ ਨੂੰ। ਹਰੇਕ ਵੈਰਾਈਟੀ ਪਈ ਆ ਜਿਹੜੀ ਤੁਹਾਡੇ ਕੰਮ ਆਉਣ ਵਾਲੀ ਆ। ਆ ਦੇਖੋ ਕਿੰਨਾ ਪਿਆਰਾ ਕਲਰ ਆ, ਬਹੁਤ ਸੋਹਣੀ। ਇਹਦਾ ਕੀ ਪ੍ਰਾਈਸ ਆ ਵੀਰੇ?
ਇਹ ਵੀ ਸਾਢੇ ਤਿੰਨ ਸੌ ਰੁਪਏ ਦੀ ਉਹ ਹੂੰ ਕੋਈ
ਇਹ ਵੀ ਸਾਢੇ ਤਿੰਨ ਸੌ ਦੀਆਂ, ਸੇਮ ਪ੍ਰਾਈਸ ਆ, ਦੇਖ ਲਓ। ਇਹ ਵੀ ਸਾਢੇ ਤਿੰਨ ਤਿੰਨ ਸੌ ਦੀਆਂ। ਦਿਖਾਇਓ ਇੱਕ ਵਾਰੀ। ਆ ਦੇਖੋ ਕਿੰਨੀ ਪਿਆਰੀ ਹੈ ਬਲੈਕ ਕਲਰ ਦੀ ਟੀ-ਸ਼ਰਟ। ਬਹੁਤ ਪਿਆਰੇ ਕਲਰ ਪਏ ਨੇ ਵੀਰ ਕੋ, ਹੋਰ ਵੀ ਬਹੁਤ ਪਏ ਨੇ, ਆਪਾਂ ਨਹੀਂ ਦਿਖਾ ਸਕਦੇ ਇੰਨੀਆਂ ਸਾਰੀਆਂ, ਆਪਾਂ ਖੰਡਾਉਣੀਆਂ ਨੇ ਵੀਰ ਦੀਆਂ, ਫਿਰ ਤੈਂ ਤੈਂ ਲਾਉਂਦਾ ਫਿਰੂਗਾ। ਤੇ ਹੋਰ ਦਿਖਾਇਓ ਤਾਂ, ਹੋਰ ਕੀ ਚੀਜ਼ ਹੈ ਆਪਣੇ ਕੋਲ? ਹੋਰ ਦਿਖਾ ਦਿਓ ਵੈਰਾਈਟੀਆਂ, ਲੋਅਰ ਦਿਖਾ ਦਿਓ।
ਲੋਅਰ ਵਗੈਰਾ, ਲੋਅਰ ਕ੍ਰਸ਼,
ਜਿਹੜੀ ਚੀਜ਼ ਚੱਲਦੀ ਆ ਨਾਲੇ ਉਹੀ ਚੀਜ਼ ਰੱਖੀ ਹੋਈ ਆ ਵੀਰ ਨੇ, ਕੋਈ ਐ ਵਾਧੂ ਖਲਾਰਾ ਨਹੀਂ ਪਾਇਆ ਹੋਇਆ ਹੈਗਾ। ਦੇਖੋ ਕਿੰਨੀ ਪਿਆਰੀ ਲੋਅਰ ਆ, ਬਹੁਤ ਸੋਹਣੀ ਆ। ਇਹ ਕੀ ਕ੍ਰਸ਼ ਕ੍ਰਸ਼ ਵਾਲੀ ਕਹਿੰਦੇ ਨੇ ਇਹਨੂੰ?
ਕ੍ਰਸ਼ਰ ਕੱਪੜਾ। ਹਾਂਜੀ ਭਾਜੀ,
ਅੱਛਾ, ਕ੍ਰਸ਼ ਕੱਪੜਾ ਹੁੰਦਾ, ਠੀਕ ਆ। ਬਹੁਤ ਪਿਆਰੀ ਲੋਅਰ ਆ, ਦੇਖੋ ਬਹੁਤ ਸੋਹਣੀ ਆ। ਹੋਰ ਵੀ ਬਹੁਤ ਪਈਆਂ ਨੇ।
ਆ ਬੂਟ ਕੱਟ ਆ ਜੀ, ਆ ਬੂਟ ਕੱਟ।
ਆ ਰੈੱਡ ਕਲਰ ਪਿਆ, ਬੂਟ ਕੱਟ ਵਾਲੀ ਆ, ਇਹ ਵੀ ਬਹੁਤ ਪਿਆਰੀ ਆ।
ਹਾਂਜੀ,
ਹੋਰ ਦਿਖਾ ਦਿਓ ਇੱਕ ਦੋ, ਫਿਰ ਆਪਾਂ ਰੇਟ ਤੁਹਾਡੇ ਤੋਂ ਪੁੱਛ ਲੈਂਦੇ ਆ ਵੀ ਕਿੰਨੀ ਕੀ ਪ੍ਰਾਈਜ਼ ਹੈ ਇਹਦਾ। ਹੋਰ ਲੋਰਾਂ ਬਹੁਤ ਸੋਹਣੀਆਂ ਸੋਹਣੀਆਂ ਦੀ ਲੋਰਾਂ ਪਈਆਂ ਨੇ ਵੀਰ ਕੋਲ। ਤੁਹਾਨੂੰ ਕਿਹਾ ਵੀ ਚੀਜ਼ ਲੈਣ ਵਾਲੀ ਹੈ, ਜਿਹੜੇ ਇੱਕ ਵਾਰੀ ਕੱਢ ਲਈ ਤੁਸੀਂ ਲੈ ਕੇ ਜਾਓਗੇ। ਬਹੁਤ ਪਿਆਰੇ ਕਲਰ ਪਏ ਨੇ ਹਰੇਕ ਚੀਜ਼ ਦੇ। ਟੀ ਸ਼ਰਟਾਂ ਦਿਖਾ ਦਿਓ ਵੀਰੇ, ਸ਼ਰਟਾਂ ਪਈਆਂ ਨੇ ਜਿਹੜੀਆਂ, ਸ਼ਰਟਾਂ ਵੀ ਹਰੇਕ ਤਰ੍ਹਾਂ ਦੀਆਂ ਪਈਆਂ।
ਸ਼ਰਟ ਵੀ ਦੇ ਦਿੰਦਾ ਜੀ,
ਦੇਖੋ ਡੱਬੀ ਵਾਲੀਆਂ, ਹਰੇਕ ਤਰ੍ਹਾਂ ਦੀ, ਛੋਟੀ ਡੱਬੀ, ਵੱਡੀ ਡੱਬੀ ਆ। ਦੇਖੋ ਕਿੰਨੀ ਪਿਆਰੀ ਸ਼ਰਟ ਆ ਬਲੈਕ ਕਲਰ ਦੀ, ਬਹੁਤ ਸੋਹਣੀ ਸ਼ਰਟ ਆ, ਕੱਪੜਾ ਵੀ ਵਧੀਆ ਏ, ਕੋਈ ਇਹੋ ਜਿਹਾ ਨੀਗਾ ਵੀ ਲੋ ਕੁਆਲਿਟੀ ਆ ਤਾਂ ਮਾੜੀ ਚੀਜ਼ ਹੋਊਗੀ। ਇਹੀ ਤੁਹਾਨੂੰ ਚੀਜ਼ ਬਾਹਰ ਹਜ਼ਾਰ ਰੁਪਏ ਦੀ ਮਿਲਣੀ ਆ, ਜਿਹੜੀ ਉਰੇ ਤਿੰਨ ਤਿੰਨ ਚਾਰ ਚਾਰ ਸੌ ਦੀ ਮਿਲਦੀ ਆ। ਇਹੀ ਸੇਮ ਚਾਹੇ ਮਿਲਾ ਕੇ ਦੇਖ ਲਿਓ, ਇਹੀ ਹਜ਼ਾਰ ਰੁਪਏ ਦੀ ਮਿਲੂਗੀ। ਤੇ ਪੈਂਟ ਦਿਖਾ ਦਿਓ ਵੀਰੇ ਕੋਈ ਬੂਟ ਕੱਟ ਪੈਂਟ ਦਿਖਾ ਦਿਓ।
ਪੈਂਟ ਦਿਖਾ
ਇਹੀ ਪੈਂਟ ਤੁਹਾਨੂੰ ਮਿਲੂਗੀ ਬਾਹਰ ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਦੀ, ਪੰਦਰਾਂ ਪੰਦਰਾਂ ਸੌ ਦੀ, ਉਹੀ ਉਰੋਂ ਮਿਲੂਗੀ ਪੰਜ ਪੰਜ ਛੇ ਛੇ ਸੌ ਦੀ।
ਆ ਲਓ ਵੀਰੇ, ਆ ਬੂਟ ਕੱਟ।
ਆ ਦੇਖੋ ਬੂਟ ਕੱਟ ਕਿੰਨੀ ਪਿਆਰੀ ਪੈਂਟ ਆ, ਬਹੁਤ ਸੋਹਣੀ ਆ, ਨਾਲੇ ਡਿਜ਼ਾਈਨਿੰਗ ਵੀ ਬਣੀ ਹੋਈ ਆ। ਦੇਖੋ ਬਹੁਤ ਪਿਆਰੀ ਪੈਂਟ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਆ ਬਲੈਕ ਔਰ ਵਾਈਟ ਦਾ, ਬਹੁਤ ਸੋਹਣੀ ਹੈ ਇਹ ਵੀ, ਬੂਟ ਕੱਟ ਹੈ ਇਹ ਵੀ। ਤੇ ਦੂਈਆਂ ਵੀ ਪਈਆਂ ਨੇ ਪੈਂਟਾਂ, ਫੋਰਮਲ ਪੈਂਟਾਂ ਵੀ ਪਈਆਂ, ਜਿਵੇਂ ਮੇਰੇ ਵੀਰ ਭਰਾ ਕੰਮ ਵਾਲੇ ਨੇ, ਪੱਕੇ ਪਾਉਂਦੇ ਨੇ, ਉਹਨਾਂ ਵਾਸਤੇ ਵੀ ਪੈਂਟਾਂ ਪਈਆਂ ਵੀਰ ਕੋਲ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਲਿਵਾਈਸ ਦੀ ਆ ਨਾਲੇ, ਬਹੁਤ ਸੋਹਣੀ ਆ। ਇਹਦਾ ਕੀ ਪ੍ਰਾਈਸ ਆ ਵੀਰੇ?
ਇਹ ਛੇ ਸੌ ਰੁਪਏ ਦੀ ਹੈ।
ਛੇ ਸੌ ਰੁਪਏ ਦੀ ਹੈ ਸਿਰਫ ਇਹ। ਵੀਡੀਓ ਬਣਾਉਣ ਆ ਜਾਓ, ਗਾਹਕ ਆਈ ਜਾਂਦੇ ਨੇ, ਦੋ ਦੋ ਘੰਟੇ ਲੱਗ ਜਾਂਦੇ ਨੇ ਵੀਡੀਓ ਬਣਾਉਂਦੇ ਬਣਾਉਂਦੇ। ਤੁਸੀਂ ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਤੁਹਾਨੂੰ ਵੀ ਪਤਾ ਲੱਗ ਜਾਊ। ਇੱਕ ਆਹ ਦਿਖਾਇਓ ਤਾਂ, ਇਹਨੂੰ ਕੀ ਕਹਿੰਦੇ, ਕਾਰਗੋ?
ਹਾਂਜੀ ਵੀਰੇ, ਇਹ ਕਾਰਗੋ ਹੈ।
ਆਹ ਦਿਖਾਇਓ ਮਾੜੀ ਜੀ, ਹੈ ਨਾ। ਇਹ ਵੀ ਬਹੁਤ ਪਿਆਰੇ ਕਲਰ ਹੈ, ਇਹ ਵੀ ਬਹੁਤ ਜਾਣੇ ਪਾਉਂਦੇ ਨੇ ਯਾਰ। ਦਿਖਾਇਓ ਇਹ ਵੀ। ਦੇਖੋ ਕਿੰਨਾ ਪਿਆਰਾ ਕਲਰ ਆ, ਫੌਜੀ ਕਲਰ ਆ, ਬਹੁਤ ਸੋਹਣੀ ਆ। ਸੇਮ ਵੀਰ ਦੇ ਵੀ ਪਾਈ ਹੋਈ ਆ, ਤੁਹਾਨੂੰ ਪਾਈ ਹੋਈ ਦਿਖਾ ਦਿੰਦਾ। ਦੇਖੋ ਬਹੁਤ ਸੋਹਣੀ ਲੱਗਦੀ ਆ ਪਾਈ ਹੋਈ, ਬਹੁਤ ਸੋਹਣੀ ਟੀ ਸ਼ਰਟ ਪਾਈ ਹੋਈ ਆ। ਤੁਹਾਨੂੰ ਮੈਂ ਫੇਰ ਕਹਿਣਾ ਵੀ ਜਿਹੜੀ ਚੀਜ਼ ਚੱਲਦੀ ਆ ਉਹੀ ਲੈ ਕੇ ਆਉਣੀ ਆ ਬਾਈ ਨੇ। ਹੋਰ ਦਿਖਾ ਦੇ ਇੱਕ ਅੱਧਾ ਕਲਰ ਇਹਦੇ ਚ। ਅੱਛਾ ਆਹ ਪਿਆ ਇੱਕ।
ਇਹ 'ਚ ਵੀਰੇ ਦੋ ਕਲਰ ਪਏ ਆ।
ਅੱਛਾ, ਦੋ ਕਲਰ ਪਏ ਨੇ, ਇੱਕ ਆਹ ਕਲਰ ਪਿਆ ਵੀਰ ਕੋਲ, ਇੱਕ ਆਹ ਪਿਆ ਏ। ਦੇਖੋ ਬਹੁਤ ਪਿਆਰਾ ਕਲਰ ਆ, ਇਹ ਵੀ ਬਹੁਤ ਸੋਹਣੀ ਲੱਗਦੀ ਆ ਪਾਈ ਹੋਈ, ਤੁਹਾਨੂੰ ਦਿਖਾਈ ਦਿੱਤੀ। ਇਹਦੀ ਰੇਂਜ ਕਿੰਨੇ ਕੀ ਹੈ?
ਇਹ ਵੀਰੇ ਆਪਾਂ ਨੂੰ ਲੱਗੂਗੀ ਸਾਢੇ ਛੇ ਸੌ ਰੁਪਏ ਦੀ।
ਅੱਛਾ, ਸਾਢੇ ਛੇ ਸੌ ਰੁਪਏ ਦੀ। ਜੇ ਮੈਂ ਬਾਹਰੋਂ ਲੈਣ ਜਾਵਾਂ ਦੁਕਾਨ ਤੇ ਤੇ ਕਿੰਨੇ ਕੁ ਦੀ ਹੋਊ ਇਹ ਕੋਈ ਗੈਸ?
ਹਜ਼ਾਰ ਗਿਆਰਾਂ ਸੌ ਤੱਕ।
ਹਜ਼ਾਰ ਗਿਆਰਾਂ ਸੌ ਰੁਪਏ ਦੀ ਤਾਂ ਹੋਊਗੀ, ਹੈ ਨਾ।
ਹਾਂਜੀ ਵੀਰੇ,
ਸਭ ਤੋਂ ਘੱਟ ਰੇਟ ਆ। ਮੈਂ ਫੇਰ ਕਹਿੰਦਾ ਕੁਆਲਿਟੀ ਤੁਹਾਨੂੰ ਸੇਮ ਮਿਲਣੀ ਆ, ਕੋਈ ਫਰਕ ਨਹੀਂਗਾ ਕੁਆਲਿਟੀ ਚੋਂ। ਵੀਰ ਕਹਿੰਦਾ ਏ ਵੀ ਪੰਜਾਹ ਰੁਪਏ ਬਚਣ ਚਾਹੇ, ਆਪਾਂ ਗਾਹਕ ਜੋੜਨੇ ਨੇ, ਆਪਾਂ ਉਹ ਕੰਮ ਨਹੀਂ ਕਰਨਾ ਹੈਗਾ ਵੀ ਇੱਕ ਵਾਰੀ ਲੈ ਕੇ ਬੰਦਾ ਆਵੇ ਨਾ। ਬਹੁਤ ਸੋਹਣਾ ਕੰਮ ਆ ਵੀਰੇ ਦਾ। ਤੁਸੀਂ ਵੀਡੀਓ ਦੇਖ ਕੇ ਵੱਧ ਤੋਂ ਵੱਧ ਆਓ, ਲਾਈਨਾਂ ਲਾ ਦਿਓ ਉਰੇ, ਇਹਦੇ ਕੱਪੜੇ ਮੁਕਾ ਦਿਓ ਬਸ। ਨਾਲੇ ਨਵੀਂ ਵੈਰਾਈਟੀ ਰੱਖੀ ਹੋਈ ਆ। ਆਹ ਦਿਖਾਇਓ ਪੈਂਟ ਫਾਰਮਲ।
ਫਾਰਮਲ ਮਿਲ ਜੂ ਵੀਰੇ।
ਆਹ ਫਾਰਮਲ ਪੈਂਟਾਂ ਵੀ ਪਈਆਂ ਨੇ, ਇਹ ਵੀ ਬਹੁਤ ਪਿਆਰੀਆਂ ਨੇ। ਕਲਰ ਬਹੁਤ ਸੋਹਣੇ ਸੋਹਣੇ ਰੱਖੇ ਹੋਏ ਨੇ, ਹਰੇਕ ਕਲਰ ਆ ਵੀਰ ਦੇ ਕੋਲ। ਦੇਖੋ ਆਹ ਗ੍ਰੀਨ ਜਿਹਾ ਆ ਗਿਆ, ਬਰਾਊਨ ਆ ਗਿਆ, ਬਹੁਤ ਸੋਹਣੇ ਸੋਹਣੇ ਕੱਪੜੇ ਨੇ। ਤੇ ਫਾਰਮਲ ਸ਼ਰਟਾਂ ਮਿਲ ਜਾਣਗੀਆਂ?
ਹਾਂਜੀ ਵੀਰੇ, ਫਾਰਮ ਸ਼ਰਟ ਵੀ।
ਅੱਛਾ, ਉਹ ਵੀ ਹੈਗੀਆਂ ਨੇ। ਐਂ ਦਿਖਾ ਦਿਓ, ਚਾਹੇ ਲਿਫਾਫੇ ਚੋਂ ਨਾ ਕੱਢਿਓ।
ਹਲੋ, ਸਾਰੀ ਫਾਰਮਲ ਹੈ ਪੈਕਿੰਗ ਵਾਲੀ।
ਅੱਛਾ, ਇਹ ਫਾਰਮਲ ਸ਼ਰਟਾਂ ਨੇ, ਠੀਕ ਆ। ਜਿਵੇਂ ਪਲੇਨ ਹੁੰਦੀਆਂ ਨੇ, ਉਹ ਵੀ ਮਿਲ ਜਾਣਗੀਆਂ?
ਪਲੇਨ ਵੀ ਮਿਲ। ਹਾਂਜੀ ਵੀਰੇ, ਹਾਂਜੀ।
ਪਲੇਨ ਵੀ ਦਿਖਾ ਦਿਓ ਮਾੜਾ ਜਿਹਾ। ਤੇ ਇਹ ਫਾਰਮਲ ਪੈਂਟਾਂ ਨੇ ਜਿਹੜੀਆਂ, ਇਹਦਾ ਕੀ ਪ੍ਰਾਈਸ ਆ?
ਇਹ ਸਾਢੇ ਚਾਰ ਸੌ ਦੀ ਆਈ ਇਹ।
ਇਹ ਸਾਢੇ ਚਾਰ ਸੌ ਰੁਪਏ ਦੀ ਸਿਰਫ। ਜਿਵੇਂ ਆ ਸ਼ਰਟਾਂ ਨੇ ਫਾਰਮਲ,
ਇਹ ਚਾਰ ਦੀ ਆ ਭਾਜੀ।
ਚਾਰ ਸੌ ਰੁਪਏ ਦੀਆਂ। ਮੈਂ ਕਹਿੰਦਾ ਸੱਤ ਸੱਤ ਅੱਠ ਅੱਠ ਸੌ ਤੋਂ ਤੁਹਾਨੂੰ ਘੱਟ ਮਿਲ ਜਾਵੇ ਨਾ ਮਾਰਕੀਟ 'ਚ, ਫ੍ਰੀ ਸ਼ਰਟਾਂ ਲੈ ਕੇ ਦੇ ਜਾਇਓ ਉਰੋਂ।
ਲਓ, ਸਾਰੀਆਂ ਪੈਕਿੰਗ ਵਾਲੀ,
ਬਹੁਤ ਘੱਟ ਰੇਟ ਆ, ਉਨੇ ਦੀਆਂ ਦੋ ਸ਼ਰਟਾਂ ਆ ਜਾਣਗੀਆਂ ਤੁਹਾਨੂੰ ਜਿੰਨੇ ਦੀ ਬਾਹਰੋਂ ਇੱਕ ਮਿਲਣੀ ਆ। ਹਜ਼ਾਰ ਰੁਪਏ ਦਾ ਤਾਂ ਉਰੇ ਸੈੱਟ ਮਿਲ ਜਾਣਾ ਇਹ ਸ਼ਰਟ ਤੇ ਪੈਂਟ ਦਾ, ਬਾਹਰੋਂ ਉਹੀ ਦੋ ਹਜ਼ਾਰ ਦਾ ਨਹੀਂ ਬਣਦਾ ਹੈਗਾ। ਸੇਮ ਕੁਆਲਿਟੀ ਆ, ਸੇਮ ਸਾਰਾ ਕੁਝ ਆ। ਦੇਖੋ ਕਿੰਨਾ ਪਿਆਰਾ ਕਲਰ ਆ, ਕਿੰਨੀ ਸੋਹਣੀ ਸ਼ਰਟ ਆ। ਇਹ ਚਾਰ ਸੌ ਦੀਆਂ ਨੇ ਸਾਰੀਆਂ।
ਪੈਕਿੰਗ ਵਾਲੀ
ਤੇ ਆਹ ਪੈਂਟਾਂ ਸਾਢੇ ਚਾਰ ਦੀਆਂ ਪੈਂਟਾਂ, ਚਾਰ ਸੌ ਰੁਪਏ ਦੀਆਂ ਸ਼ਰਟਾਂ ਪਲੇਨ, ਬਹੁਤ ਸੋਹਣੀਆਂ ਸ਼ਰਟਾਂ ਨੇ।
ਸਾਢੇ ਚਾਰ।
ਹਾਫ ਬਾਜੂ ਦੀਆਂ ਵੀ ਸ਼ਰਟਾਂ ਪਈਆਂ, ਉਹ ਵੀ ਬਹੁਤ ਸੋਹਣੇ ਸੋਹਣੇ ਕਲਰ ਨੇ। ਦਿਖਾਇਓ ਵੀਰੇ ਉਹ ਵੀ।
ਆਹ ਦੇਖੋ, ਵਾਈਟ ਕਲਰ, ਹਾਫ ਬਾਜੂ ਚ ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀ ਲੱਗ ਰਹੀ ਹੈ ਟੀ ਸ਼ਰਟ। ਆਹ ਦੇਖੋ, ਲਾਈਨਾਂ ਵਾਲੀ ਕਿੰਨੀ ਪਿਆਰੀ ਹੈ। ਹਰੇਕ ਵੈਰਾਈਟੀ ਪਈ ਹੈ, ਇੱਕ ਵਾਰੀ ਪਹੁੰਚੋ। ਵੀਰ ਦਾ ਐਡਰੈਸ ਪੁੱਛ ਕੇ ਤੁਹਾਨੂੰ ਦੱਸ ਦਿੰਨੇ ਆ ਵੀ ਕਿੱਥੇ ਪਹੁੰਚਣਾ। ਖੰਨੇ ਦੇ ਵਿੱਚ ਦੁਕਾਨ ਆ। ਪੂਰਾ ਐਡਰੈਸ ਵੀਰ ਨੂੰ ਪੁੱਛ ਲੈਂਦੇ ਆ ਵੀ ਕਿੱਥੇ ਆ, ਨੰਬਰ ਮੈਂ ਥੱਲੇ ਪਾ ਦੂੰਗਾ। ਦੇਖੋ ਕਿੰਨੀ ਪਿਆਰੀ ਸ਼ਰਟ ਆ, ਬਹੁਤ ਸੋਹਣੀ ਆ ਯਾਰ। ਦੋ ਤਿੰਨ ਤਾਂ ਮੈਂ ਵੀ ਲੈ ਕੇ ਜਾਊਂਗਾ ਹੁਣ, ਮੈਂ ਤਾਂ ਹੀ ਆਇਆ। ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਦੋ ਡਿਜ਼ਾਈਨ ਆ, ਬਹੁਤ ਸੋਹਣੀ ਆ ਯਾਰ ਇਹ ਵੀ ਸ਼ਰਟ। ਇਹਨਾਂ ਦਾ ਕੀ ਪ੍ਰਾਈਸ ਆ?
ਸਾਢੇ ਚਾਰ ਸੌ ਹਾਫ।
ਸਾਢੇ ਚਾਰ ਸੌ ਰੁਪਏ ਦੀਆਂ, ਸਿਰਫ ਸਾਢੇ ਚਾਰ ਸੌ ਰੁਪਏ ਦੀ ਸ਼ਰਟ ਆ ਇਹ। ਕਿੰਨੀ ਸੋਹਣੀ ਆ, ਕਿੰਨਾ ਪਿਆਰਾ ਕਲਰ ਆ। ਬਹੁਤ ਮਾਲ ਪਿਆ ਵੀਰੇ ਕੋਲ। ਆਹ ਦੇਖੋ ਟੰਗਿਆ ਹੋਇਆ, ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ, ਪੈਂਟਾਂ ਨੇ, ਹਰੇਕ ਵੈਰਾਈਟੀ ਪਈ ਆ। ਸ਼ਾਰਟ ਜਿਹੜੇ ਨਿੱਕਰਾਂ ਹੁੰਦੀਆਂ ਨੇ, ਉਹ ਵੀ ਪਈਆਂ ਨੇ। ਕੁਝ ਵੀ ਲੈਣਾ ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ। ਵੱਧ ਤੋਂ ਵੱਧ ਸਪੋਰਟ ਦਵੋ ਵੀਰ ਨੂੰ। ਆਹ ਭਾਈ ਆ ਆਪਣਾ, ਛੋਟਾ ਭਾਈ ਆ, ਸਪੋਰਟ ਕਰੋ ਦੱਬ ਕੇ ਇਹਨੂੰ, ਪਤਾ ਲੱਗੇ ਹਨਾ ਵੀ ਬਹੁਤ ਮਿਹਨਤ ਕਰੀ ਆ ਯਾਰ। ਸਪੋਰਟ ਦਵੋ। ਆਪਾਂ ਇਹੋ ਜਿਹੀ ਵੀਡੀਓ ਇੱਕ ਬਣਾਉਂਦੇ ਹੁੰਦੇ ਹਾਂ, ਤੁਹਾਨੂੰ ਪਤਾ ਜਿਹਨੂੰ ਸਪੋਰਟ ਦੀ ਲੋੜ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਐਡਰੈਸ ਪੁੱਛ ਲੈਂਦੇ ਆ ਵੀਰੇ ਦਾ ਨਾਲੇ। ਵੀਰੇ, ਐਡਰੈਸ ਕਿੱਥੇ ਆ?
ਐਡਰੈਸ ਵੀਰੇ ਆਪਣਾ ਜਗਤ ਮਾਰਕੀਟ, ਫਸਟ ਨੰਬਰ ਗਲੀ, ਏਵਨ ਭਟੂਰੇ ਵਾਲੇ, ਫਸਟ ਨੰਬਰ ਗਲੀ, ਲੇੜੀ ਰੋਡ ਦੇ ਕੋਲ।
ਅੱਛਾ ਜੀ, ਜਗਤ ਮਾਰਕੀਟ, ਇੱਕ ਨੰਬਰ ਗਲੀ, ਲਲੇੜੀ ਰੋਡ ਤੇ, ਤੇ ਖੰਨੇ ਸ਼ਹਿਰ ਦੇ ਵਿੱਚ। ਖੰਨੇ ਵਾਲੇ ਤਾਂ ਛੇਤੀ ਛੇਤੀ ਆ ਜਾਓ ਤੇ ਕੱਪੜੇ ਲੈ ਜਾਓ, ਇੰਨੇ ਸਸਤੇ ਰੇਟ 'ਚ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਨਾਲੇ ਕੁਆਲਿਟੀ ਇੱਕ ਨੰਬਰ ਆ। ਇੱਕ ਵਾਰੀ ਲੈ ਕੇ ਵਿਊ ਜ਼ਰੂਰ ਦਿਓ ਵੀ ਹਨਾ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਨਾਲੇ ਬਹੁਤ ਸਾਊ ਆ ਆਪਣਾ ਵੀਰ, ਪੰਜਾਹ ਰੁਪਏ ਵੀ ਘਟਾ ਲੈਂਦਾ ਏ ਜੇ ਕਹੇ ਪਿਆਰ ਦੀ ਗੱਲ ਆ ਜਾਵੇ, ਕੋਈ ਵੀ ਨਾ ਬਚੇ ਉਹ ਵੀ ਤਾਂ ਵੀ ਦੇ ਦਿੰਦਾ ਏ। ਜ਼ਰੂਰ ਪਹੁੰਚੋ ਉਰੇ, ਲੈ ਕੇ ਜਾਓ ਇੱਕ ਵਾਰੀ ਕੱਪੜੇ।